ਇੱਕ ਰਾਤ ਸੂਪੀ ਜੀ ਆ ਗਊ।
ਇਹ ਵੀ ਮਾਰ ਦਿੰਦੀ ਸੀ ਹੈਂ?
ਰਾਤ ਸੂਈ ਹੈ, ਬਿਮਾਰ ਸਾਨੂੰ ਲੱਗਿਆ ਬਿਮਾਰ ਹੋ ਰਹੀ ਹੈ। ਇੰਨੀ ਦੇਖਭਾਲ ਪਹਿਲਾਂ ਹੀ ਕਰਾ ਲੈਂਦਾ ਬਾਬਾ ਇਹਨਾਂ ਦੇ। ਇੰਨੀ ਦੇਖਭਾਲ ਪਹਿਲਾਂ ਹੀ ਕਰਾ ਲੈਂਦਾ।
ਦੇਖੋ ਕਿੰਨੇ ਅਨਰਥ ਦੀ ਗੱਲ ਆ, ਕਿਹੜੇ ਸਭਾ ਦੇ ਦਿਨ ਚੱਲ ਰਹੇ ਆ। ਇਹਨਾਂ ਦਿਨਾਂ ਵਿੱਚ ਕੋਈ ਸੋਚ ਵੀ ਕਿਵੇਂ ਸਕਦਾ ਕਿ ਗਊ ਧਨ ਦੀ ਹੱਤਿਆ, ਉਹ ਵੀ ਪੰਜਾਬ ਦੀ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਪਰ ਤੇ ਬੜੀ।
ਹਾਂਜੀ ਸਰ, ਕੀ ਮਾਮਲਾ ਹੈ ਜਿਹੜਾ ਗਊਆਂ ਦਾ ਬੁੱਚੜਖਾਨੇ ਦਾ?
ਇਹਦੇ ਕੱਲ ਇੱਕ ਵੀਹ ਤੇ ਇੱਕੀ ਦੀ ਦਰਮਿਆਨੀ ਰਾਤ ਨੂੰ ਸਾਨੂੰ ਜਿਹੜੀ ਇਨਫੋਰਮੇਸ਼ਨ ਸ਼ਿਵ ਸੈਨਾ ਦੇ ਜਿਹੜੇ ਸਾਡੇ ਪ੍ਰਧਾਨ ਨੇ ਇੱਥੋਂ ਰਮਨ ਵਡੇਰਾ ਜੀ, ਰੋਪੜ ਤੋਂ ਨਿਕ ਸਿੰਘ ਜੀ ਤੇ ਗੁਰਪ੍ਰੀਤ ਜੀ ਲੁਧਿਆਣਾ ਤੋਂ, ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀ ਵੀ ਜਿਹੜਾ ਮੁਸ਼ਕਾਬਾਦ ਪਿੰਡ ਨੂੰ ਜਿਹੜੀ ਰੋਡ ਮੁੜਦੀ ਹੈ, ਉਹਦੇ ਸੱਜੇ ਪਾਸੇ ਜੰਗਲ ਹੈ ਜਿਹੜਾ ਨਹਿਰ ਦੇ ਕੰਢੇ ਤੇ, ਵੀ ਉੱਥੇ ਜਿਹੜਾ cow ਸਲਾਟਰ ਦਾ ਜਿਹੜਾ ਗਊਆਂ ਕੱਟਣ ਦਾ ਕੰਮ ਜਿਹੜਾ ਕਰ ਰਹੇ ਆ। ਇਮੀਡੀਏਟਲੀ ਮੇਰੇ ਦੋਨੇ ਐਸਐਚਓ ਤੋਂ ਮੈਂ ਉੱਥੇ ਮੌਕੇ ਤੇ ਪਹੁੰਚ ਗਿਆ। ਮੌਕੇ ਤੇ ਪਹੁੰਚ ਗਿਆ, ਜਿਹੜਾ ਦੇਖਿਆ ਸੀ ਉਹਨਾਂ ਨੇ ਜਿਹੜੀਆਂ ਸੱਤ ਅੱਠ ਗਊਆਂ ਕੱਟੀਆਂ ਹੋਈਆਂ ਸੀ। ਮੌਕੇ ਤੇ ਦਸ ਗਿਆਰਾਂ ਗਊਆਂ ਨੂੰ ਜਿਹੜਾ ਰੈਸਕਿਊ ਕਰ ਲਿਆ ਗਿਆ। ਉਹ ਰੈਸਕਿਊ ਕਰਕੇ ਗਊਸ਼ਾਲਾ ਪਹੁੰਚਾਈਆਂ ਗਈਆਂ। ਜਿਵੇਂ ਇਹਦੀ ਇਨਫੋਰਮੇਸ਼ਨ ਅਸੀਂ ਆਪਣੇ ਸੀਨੀਅਰ ਅਫਸਰਾਂ, ਸਾਡੇ ਐਸਐਸਪੀ ਮਾਨਯੋਗ ਜੋਤੀ ਯਾਦਵ ਬੈਂਸ ਜੀ, ਉਹਨਾਂ ਨੂੰ ਦਿੱਤੀ ਤੇ ਐਸਪੀਡੀ ਪਵਨ ਜੀ ਉਹਨਾਂ ਨੂੰ। ਇਮੀਡੀਏਟਲੀ ਅਸੀਂ ਜਿਹੜੀਆਂ ਪੰਜ ਛੇ ਪਾਰਟੀਆਂ ਉਹ ਮੁਲਜ਼ਮਾਂ ਨੂੰ ਸਨੈਪ ਕਰਨ ਲਈ, ਅਰੈਸਟ ਕਰਨ ਲਈ ਡਿਸਪੈਚ ਕੀਤੀਆਂ। ਉਹਦਾ ਰਿਜ਼ਲਟ ਇਹ ਹੈ ਵੀ ਅਸੀਂ ਅਗਲੇ ਦਿਨ ਹੀ ਜਿਹੜਾ ਕੱਲ੍ਹ ਹੀ ਸਵੇਰੇ ਦੋ ਮੁਲਜ਼ਮ ਜਿਹੜੇ ਆ ਮੇਨ ਗਊਆਂ ਵੱਢਣ ਵਾਲੇ, ਇਹਦਾ ਨਾਂ ਸੀ ਯਕੂਬ ਅਲੀ ਜਿਹੜਾ ਇੱਕ ਦਾ, ਤੇ ਦੂ- ਇਹ ਸੀ ਪਾਲ ਮਾਜਰੇ ਰਹਿੰਦਾ, ਦੂਸਰੇ ਦਾ ਨਾਂ ਸੀ ਮੁਹੰਮਦ ਅਸਲਮ, ਜਿਹਦਾ ਜਿੱਥੇ ਗਊਆਂ ਕੱਟ ਰਹੇ ਸੀ ਉਹਦੇ ਪਿਛਲੇ ਪਾਸੇ ਡੇਰਾ ਹੈ। ਇਹ ਦੋਨੇ ਮੇਨ ਮੁਲਜ਼ਮ ਜਿਹੜੇ ਸੀ ਅਰੈਸਟ ਕਰ ਲਏ ਆ। ਇਸ ਤੋਂ ਬਿਨਾਂ ਇੱਕ ਸੌ ਵੀਹ ਵੀਹ ਦੇ ਵਿੱਚ ਜਿਹੜੀ ਹੈ ਨੂਰਦੀਨ, ਜਿਹੜੀ ਸ਼ੌਕਤ ਅਲੀ ਦੀ ਘਰ ਵਾਲੀ ਆ, ਉਹ ਵੀ ਉਹਦੀ ਵੀ ਜਿਹੜੀ ਗ੍ਰਿਫਤਾਰੀ ਪਾਈ ਆ। ਇਹਦੇ ਸੰਬੰਧੀ ਮੁਕੱਦਮਾ ਨੰਬਰ ਦੋ ਸੌ ਛਿਆਲੀ ਅਸੀਂ ਜਿਹੜਾ ਦਰਜ ਕੀਤਾ ਸੀ ਅੰਡਰ ਸੈਕਸ਼ਨ ਦੋ ਸੌ ਅਠਾਨਵੇਂ, ਇੱਕ ਸੌ ਗਿਆਰਾਂ, ਇਕਾਹਠ ਦੋ, ਸੈਕਸ਼ਨ ਪੰਜ ਤੇ ਅੱਠ ਦਾ Prohibition of Cow Slaughter Act ਦੇ ਤਹਿਤ ਦਰਜ ਕੀਤਾ ਸੀ ਤੇ ਬੜੀ ਜਲਦੀ ਜਿਹੜੇ ਹੋਰ ਵੀ ਮੁਲਜ਼ਮ ਆ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਇਹ 'ਚ ਕਿੰਨੇ ਕੁ ਬੰਦੇ ਹੋਰ ਇਨਵੋਲਵਮੈਂਟ ਦੇ ਚਾਂਸ ਹੈ ਜੀ ਇੱਥੇ?
ਇਹਦੇ ਵਿੱਚ ਜੇ ਇਹਨਾਂ ਤੋਂ ਬਿਨਾਂ ਜਿਹੜੀ ਹੁਣ ਤੱਕ ਇਨਵੋਲਵਮੈਂਟ ਚਾਰ ਬੰਦਿਆਂ ਦੀ ਹੋਰ ਆ ਰਹੀ ਹੈ, ਜਿਨ੍ਹਾਂ ਨੂੰ ਵੀ ਜਲਦੀ ਹੀ ਗ੍ਰਿਫਤਾਰ ਕੀਤਾ ਜਾਏਗਾ।
ਸਰ, ਜਿਹੜੇ ਇਹ ਗਊਆਂ ਨੂੰ ਕੱਟਦੇ ਸੀ, ਇਹਨਾਂ ਦਾ ਮਾਂਸ ਕਿੱਧਰ ਸਪਲਾਈ ਕਰਦੇ ਸੀ?
ਇਹ ਜਿਹੜਾ ਮੇਨ ਬੰਦਾ ਜਿਹੜਾ ਇਹਨਾਂ ਦਾ ਨਾ, ਯੂਪੀ ਵਾਲੇ ਬੰਦੇ ਆ, ਉਹ ਅਰੈਸਟ ਕਰਨ ਵਾਲੇ ਰਹਿੰਦੇ ਆ। ਉਹ ਤੋਂ ਬਾਅਦ ਤੁਹਾਨੂੰ ਵੀ ਡਿਸਕਲੋਜ਼ ਕਰਾਂਗੇ, ਕਿਉਂਕਿ ਇੱਕ ਤਾਂ ਇਹ ਜਿਹੜਾ ਇਹਨਾਂ ਦਾ ਆਪਣੀ ਆਪਸੀ ਭਾਈਚਾਰਾ ਹੈ, ਉਹਦੇ ਵਿੱਚ ਵੀ ਇਹ ਸਪਲਾਈ ਕਰ ਦਿੰਦੇ ਸੀ। ਜਿਹੜਾ ਸ਼ਹਿਰ ਹੈ ਕੋਈ ਵੱਡਾ ਸ਼ਹਿਰ ਆ ਲੱਗੇ, ਉੱਥੇ ਵੀ ਜਾ ਕੇ ਸਪਲਾਈ ਕਰਦੇ ਸੀ। ਇਹਦੇ ਬਾਰੇ ਜਿਵੇਂ ਉਹ ਗ੍ਰਿਫਤਾਰ ਹੋਣਗੇ, ਉਹ ਤੋਂ ਬਾਅਦ ਫਿਰ ਖੁਲਾਸਾ ਹੋ ਜਾਊਗਾ।
ਜਿੱਦਾਂ ਸ਼ਿਵ ਸੈਨਾ ਨੇ ਕਿਹਾ ਵੀ ਕਿਤੇ ਹੋਟਲਾਂ 'ਚ ਵੀ ਮਾਲ ਸਪਲਾਈ ਕਰਦੇ ਸੀ ਜਿਹੜਾ ਗਊ ਮਾਸ ਹੱਤਿਆ ਕਰਕੇ, ਇਹੋ ਜਿਹਾ ਵੀ ਕੋਈ ਸਾਹਮਣੇ ਆ ਰਿਹਾ ਜੀ?
ਅਹ ਇਹਦਾ ਇਹ ਹੈ ਜੀ, ਜਦੋਂ ਬੰਦਾ ਜਿਹੜਾ ਮੇਨ ਹੈ ਜਿਹੜਾ ਅੱਗੇ ਲੈ ਕੇ ਜਾਂਦਾ ਸੀ, ਉਹਦੀ ਅਰੈਸਟ ਤੋਂ ਬਾਅਦ ਇਹਦੇ ਬਾਰੇ ਬਿਲਕੁਲ ਕਲੀਅਰ ਕੀਤਾ ਜਾਊਗਾ।
ਇਹ ਤੀਜੀ ਘਟਨਾ ਵਾ ਆਪਣੇ ਮਾਛੀਵਾੜਾ ਇਲਾਕੇ ਦੇ ਵਿੱਚ। ਇਹ ਇੱਥੇ ਮਾਛੀਵਾੜਾ ਇਲਾਕੇ 'ਚ ਕਿਉਂ ਇਹ ਵਾਰਦਾਤਾਂ ਕਰਦੇ ਨੇ ਜੀ?
ਇਹਦਾ ਮੇਨ ਕਾਰਨ ਇਹ ਹੈ ਜੀ, ਜਿਹੜਾ ਸਾਡਾ ਗੜੀ ਪੁਲ ਤੋਂ ਲੈ ਕੇ ਨਹੀਂ ਬਹਿਲੋਲਪੁਰ ਤੱਕ ਜਿਹੜਾ ਇਹਦੇ ਨਹਿਰ ਦੇ ਕੰਢੇ ਤੇ ਜੰਗਲ ਕਾਫੀ ਹੈ।
ਉਹ ਜੰਗਲ ਦਾ ਜਿਹੜਾ ਫਾਇਦਾ ਚੱਕਦੇ ਆ। ਕਿਉਂਕਿ ਜਿੱਥੇ ਨਹੀਂ ਪਹਿਲਾਂ ਕੀਤਾ ਸੀ, ਪਹਿਲਾਂ ਵੀ ਅਸੀਂ ਸਾਰੇ ਮੁਲਜ਼ਮ ਗ੍ਰਿਫਤਾਰ ਕੀਤੇ ਸੀ, ਪਰ ਜਿਹੜੇ ਨਵੇਂ ਆ ਇਹਨਾਂ ਵਿੱਚ ਪੁਰਾਣੇ ਮੁਲਜ਼ਮਾਂ ਚੋਂ ਕੋਈ ਉਹ ਨਵਾਂ ਜਿਹੜਾ ਨਹੀਂ ਅਜੇ ਤੱਕ ਸਾਹਮਣੇ ਆਇਆ। ਜਿੱਥੇ ਪੁਰਾਣੇ ਦੀਆਂ ਸਾਈਡ ਸੀ, ਉੱਥੇ ਅਸੀਂ ਗਸਤਰਿੰਗ ਵੀ ਕਵਰ ਕਰ ਰਹੇ ਸੀ। ਇਸੇ ਕਰਕੇ ਇਹਨਾਂ ਨੇ ਜਿਹੜੀ ਨਵੀਂ ਜਗ੍ਹਾ ਸਿਲੈਕਟ ਕੀਤੀ ਹੈ।
ਜਿਹੜੇ ਫੜੇ ਗਏ, ਉਹਨਾਂ ਦੇ ਕੋਈ ਪਹਿਲਾਂ ਪਰ- ਅਪਰਾਧਿਕ ਮਾਮਲੇ ਦਰਜ ਹੈ ਜਿਹੜੇ ਤੇ ਜਿਹੜੇ ਜਿਹੜੇ ਗ੍ਰਿਫਤਾਰ ਕੀਤੇ ਗਏ ਬੰਦੇ ਤੇ?
ਨਹੀਂ ਨਹੀਂ ਹਜੇ ਤੱਕ ਨਹੀਂ। ਇਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਹਜੇ ਤੱਕ ਕੋਈ ਇਹਨਾਂ ਦੇ ਜਿਹੜਾ ਪਹਿਲਾਂ ਮੁਕੱਦਮਾ ਦਰਜ ਨਹੀਂ।